ਮੰਦਰ ਮਾਤਾ ਵੈਸ਼ਨੋ ਦੇਵੀ ਜਾਣ ਵਾਲੇ ਸ਼ਰਧਾਲੂ ਜਾਣਦੇ ਹਨ ਕਿ ਜੇਕਰ ਮੰਦਰ ਮਾਤਾ ਵੈਸ਼ਨੋ ਦੇਵੀ ਤੱਕ ਦਰਸ਼ਨ ਲਈ ਜਾਣਾ ਹੋਵੇ ਤਾਂ ਹੈਲੀਕਾਪਟਰ ਦੇ ਰਾਹੀਂ ਇਹ ਸਫ਼ਰ ਤੈਅ ਕਰਨਾ ਹੋਵੇ ਤਾਂ ਇਸ ਦੀ ਬੁਕਿੰਗ ਆਨਲਾਈਨ ਹੀ ਹੁੰਦੀ ਹੈ ਔਰ ਇਸ ਦੀ ਬੁਕਿੰਗ ਔਨ the spot ਜੇਕਰ ਕਟਰਾ ਜਾ ਕੇ ਕਰਵਾਉਣੀ ਹੋਵੇ ਤਾਂ ਨਹੀਂ ਹੁੰਦੀ। ਇਸ ਚੀਜ਼ ਨੂੰ ਜਾਣਦੇ ਹੋਏ ਗੜਸ਼ੰਕਰ ਦੇ ਇੱਕ ਪਰਿਵਾਰ ਨੇ ਆਪਣੇ ਛੇ ਮੈਂਬਰਾਂ ਦੀ ਆਨਲਾਈਨ ਬੁਕਿੰਗ ਹੈਲੀਕਾਪਟਰ ਦੀਆਂ ਟਿਕਟਾਂ ਕਢਵਾਉਣ ਲਈ ਇੱਕ ਯਤਨ ਕੀਤਾ ਔਰ ਇਸੇ ਵਿੱਚ ਉਹਨਾਂ ਦੇ ਨਾਲ ਪੰਦਰਾਂ ਹਜ਼ਾਰ ਰੁਪਏ ਦੀ ਠੱਗੀ ਹੋ ਜਾਣ ਦਾ ਸਮਾਚਾਰ ਹੈ। ਜਾਣਕਾਰੀ ਅਨੁਸਾਰ ਗੜਸ਼ੰਕਰ ਦੇ ਇੱਕ ਪਰਿਵਾਰ ਨੇ ਪਿਛਲੇ ਦਿਨੀ ਆਨਲਾਈਨ ਇਹ ਬੁਕਿੰਗ ਕਰਨ ਦੇ ਲਈ ਨੈੱਟ ਤੋਂ ਇੱਕ ਨੰਬਰ ਸਰਚ ਕੀਤਾ ਇੱਕ ਟਰੈਵਲ ਏਜੰਟ ਦਾ। ਟਰੈਵਲ ਏਜੰਟ ਦਾ ਕਾਰਡ ਔਰ ਉੱਥੇ ਦੇ ਕਟਰੇ ਦਾ ਪ੍ਰੋਪਰ ਉਸਦਾ ਐਡਰੈਸ ਤੇ ਫੋਨ ਨੰਬਰ ਵੀ ਸੀ, ਜਿਸ 'ਤੇ ਸੰਪਰਕ ਕਰਕੇ ਇਹਨਾਂ ਨੇ ਉਸ ਵਿਅਕਤੀ ਕੋਲੋਂ ਪੱਚੀ ਸੌ ਰੁਪਇਆ ਪ੍ਰਤੀ ਵਿਅਕਤੀ ਦੇ ਹਿਸਾਬ ਨਾਲ ਪੰਦਰਾਂ ਸੌ ਰੁਪਈਆ ਪਾ ਕੇ ਛੇ ਟਿਕਟਾਂ ਆਨਲਾਈਨ ਕਢਵਾ ਲਈਆਂ ਔਰ ਛੇ ਟਿਕਟਾਂ ਜਦ ਇਹ ਲੈ ਕੇ ਬੀਤੇ ਦਿਨੀ ਕਟਰਾ ਹੈਲੀਪੈਡ 'ਤੇ ਪਹੁੰਚਦੇ ਹਨ ਤੇ ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਨਾਲ ਠੱਗੀ ਹੋ ਗਈ ਤੇ ਟਿਕਟਾਂ ਨਕਲੀ ਸਨ। ਜਦ ਇਹਨਾਂ ਨੇ ਦਰਬਾਰ ਮੱਥਾ ਟੇਕਣ ਤੋਂ ਬਾਅਦ ਪੈਦਲ ਗਏ ਤਾਂ ਉਸ ਤੋਂ ਬਾਅਦ ਜਦ ਮੱਥਾ ਟੇਕਿਆ, ਵਾਪਸ ਆਏ ਤੇ ਆ ਕੇ ਉਸ ਏਜੰਟ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨਾਮ ਤੇ ਉਸ ਟਰੈਵਲ ਏਜੰਸੀ ਦਾ ਵਿਅਕਤੀ ਕੋਈ ਨਹੀਂ ਮਿਲਿਆ, ਜਿਸ 'ਤੇ ਇਹਨਾਂ ਨੇ ਪੁਲਿਸ ਤੋਂ ਹੁਣ ਦਰਖਾਸਤ ਕੀਤੀ, ਮੰਗ ਕੀਤੀ ਹੈ ਕਿ ਇਹੋ ਜਿਹੇ ਫਰਜ਼ੀ ਏਜੰਟ ਜੋ ਕਿ ਸ਼ਰਧਾ ਦੇ ਨਾਂ 'ਤੇ ਠੱਗੀਆਂ ਲੋਕਾਂ ਨਾਲ ਮਾਰਦੇ ਹਨ, ਇਹਨਾਂ ਖਿਲਾਫ ਨਕੇਲ ਕੱਸੀ ਜਾਵੇ। ਜੋ ਇਸ ਪੀੜਤ ਪਰਿਵਾਰ ਦਾ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਪਰ ਨਾਲ ਹੀ ਆਮ ਲੋਕਾਂ ਨੂੰ ਜਦ ਆਨਲਾਈਨ ਬੁਕਿੰਗ ਕਰਵਾਉਣੀ ਹੁੰਦੀ ਹੈ ਟਿਕਟਾਂ ਦੀ ਤਾਂ ਹੈਲੀਪੈਡ ਜੋ ਉੱਥੇ ਦੀ ਸੇਵਾ ਹੈ ਪਵਨ ਹੰਸ, ਉਹ ਆਪਣੀ ਵੈਬਸਾਈਟ, ਅਫੀਸ਼ੀਅਲ ਵੈਬਸਾਈਟ ਹੈ, ਉਸ ਤੋਂ ਬੁਕਿੰਗ ਹੁੰਦੀ ਹੈ ਤੇ ਲੋਕਾਂ ਨੂੰ ਚਾਹੀਦਾ ਕਿ ਉੱਥੋਂ ਬੁਕਿੰਗ ਕਰਵਾਉਣ। ਪਰ ਉੱਥੇ ਬੁਕਿੰਗ ਨਾ ਹੋਣ ਕਾਰਨ ਲੋਕ ਟਰੈਵਲ ਏਜੰਟਾਂ ਦੇ ਝਾਂਸੇ ਵਿੱਚ ਫਸਦੇ ਹਨ ਤੇ ਟਰੈਵਲ ਏਜੰਟਾਂ ਨੇ ਉੱਥੇ ਥਾਂ ਥਾਂ ਲਿਖ ਕੇ ਲਾਇਆ ਹੋਇਆ ਹੈ ਕਿ ਹੈਲੀਪੈਡ ਦੀਆਂ ਟਿਕਟਾਂ ਅਸੀਂ ਬੁੱਕ ਕਰਕੇ ਦਿੰਦੇ ਹਾਂ। ਜੇ ਹੈਲੀਪੈਡ ਦੀਆਂ ਟਿਕਟਾਂ ਆਨਲਾਈਨ ਜੋ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ ਉੱਥੋਂ ਉਪਲਬਧ ਨਹੀਂ ਹੁੰਦੀਆਂ ਤਾਂ ਇਹਨਾਂ ਟਰੈਵਲ ਏਜੰਟਾਂ ਕੋਲੋਂ ਕਿਸ ਤਰ੍ਹਾਂ ਅਵੇਲੇਬਲ ਹੋ ਜਾਂਦੀਆਂ? ਲੋਕ ਆਪਣਾ ਸਮਾਂ ਬਚਾਉਣ ਦੇ ਲਈ ਇਹੋ ਜਿਹੇ ਟਰੈਵਲ ਏਜੰਟਾਂ ਕੋਲ ਫਸ ਰਹੇ ਹਨ ਤੇ ਉਹਨਾਂ ਨਾਲ ਇਸ ਤਰ੍ਹਾਂ ਦੀਆਂ ਠੱਗੀਆਂ ਹੋ ਰਹੀਆਂ ਹਨ। ਲੋੜ ਹੈ ਇਸ ਪਾਸੇ ਧਿਆਨ ਦਿੱਤਾ ਜਾਵੇ ਤਾਂ ਕਿ ਆਮ ਲੋਕਾਂ ਨਾਲ ਠੱਗੀ ਨਾ ਹੋਵੇ। ਇਹ ਠੱਗੀ ਦੇ ਪਰਿਵਾਰ, ਇਸ ਠੱਗੀ ਦਾ ਸ਼ਿਕਾਰ ਹੋਏ ਪਰਿਵਾਰ ਔਰ ਉਸ ਵਿਅਕਤੀ ਦੀਆਂ ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਕਿ ਉਸ ਨਾਲ ਕਿਸ ਤਰ੍ਹਾਂ ਠੱਗੀ ਹੋਈ।
ਮੇਰਾ ਨਾਮ ਨਿਤਿਸ਼ ਹੈ ਜੀ। ਮੈਂ ਪਰਿਵਾਰ ਸਮੇਤ, ਆਪਣੇ ਪਰਿਵਾਰ ਸਮੇਤ ਵੈਸ਼ਨੋ ਦੇਵੀ ਮੱਥਾ ਟੇਕਣ ਗਿਆ ਸੀ। ਮੈਂ ਹੈਲੀਕੋਪਟਰ ਦੀਆਂ ਟਿਕਟਾਂ ਬੁੱਕ ਕਰਵਾਈਆਂ ਸੀਗੀਆਂ ਅਤੇ ਟਿਕਟਾਂ ਨਿਕਲੀਆਂ ਡੁਪਲੀਕੇਟ। ਟਿਕਟਾਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ, ਟਿਕਟਾਂ ਸਾਡੀਆਂ ਅਸੀਂ ਬੁੱਕ ਕਰਵਾਈਆਂ ਸੀਗੀਆਂ ਔਨਲਾਈਨ ਟਿਕਟਾਂ, ਉੱਥੇ ਜਾ ਕੇ ਦੇਖਿਆ ਤਾਂ ਟਿਕਟਾਂ ਦੋ ਨੰਬਰ ਦੀਆਂ ਨਿਕਲੀਆਂ, ਬੁੱਕ ਨਹੀਂ ਹੋਈਆਂ ਸੀਗੀਆਂ। ਅਤੇ ਅਸੀਂ ਮੈਂ ਨੈੱਟ ਤੋਂ ਨੰਬਰ ਲਿਆ ਸੀਗਾ, ਮੈਂ ਉਹਨਾਂ ਨੂੰ ਔਨਲਾਈਨ ਪੰਦਰਾਂ ਹਜ਼ਾਰ ਰੁਪਇਆ ਪੇ ਕਰਤਾ। ਜਦ ਉੱਥੇ ਜਾ ਕੇ ਆਪਾਂ ਦੇਖਿਆ, ਨਾ ਤਾਂ ਉਹ ਏਜੰਟ ਮਿਲਿਆ ਸਾਨੂੰ, ਨਾ ਏਜੰਟ ਸੀਗਾ ਉੱਥੇ।
ਏਜੰਟ ਨੂੰ ਅਸੀਂ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਏਜੰਟ ਲੱਭਿਆ ਨਹੀਂ ਸਾਨੂੰ। ਉਹਦਾ ਨਾਮ ਹੈਗਾ ਸੂਰਜ ਸਿੰਘ, ਕਟੜੇ ਦਾ ਬੰਦਾ ਉਹ। ਇਹ ਟਰੈਵਲ ਏਜੰਸੀ ਮਾਂ ਲਕਸ਼ਮੀ ਟਰੈਵਲ ਏਜੰ ਏਜੰਸੀ ਦਾ ਨਾਮ ਹੈ ਮਾਂ ਲਕਸ਼ਮੀ ਟਰੈਵਲ ਏਜੰਸੀ। ਇਹਦਾ ਨਾਮ ਸੂਰਜ ਸਿੰਘ ਹੈ ਅਤੇ ਪਤਾ ਨਹੀਂ ਅੱਗੇ ਕਿੰਨੇ ਬੰਦਿਆਂ ਨਾਲ ਠੱਗੀ ਕਰਦਾ ਹੋਊਗਾ, ਸਾਡੇ ਨਾਲ ਵੀ ਠੱਗੀ ਕੀਤੀ ਇਹਨੇ। ਅਸੀਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲੇ, ਸਾਡਾ ਜਿਹੜਾ ਮੇਰਾ ਪੈਸਾ ਵਾਪਸ ਮੈਨੂੰ ਮਿਲੇ।